ਪੈਂਦਾ।
ਇਹ ਪੰਜਵਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth pigeons। ਅੱਜ ਹੀ ਆਪਾਂ ਆਏ ਆ ਸਾਡੇ ਬੋਬੀ ਉਸਤਾਦ ਜੀ ਸੂਰ ਮੰਡੀ ਵਾਲੇ, ਤੇ ਆ ਜੀ ਇਹਨਾਂ ਦੇ ਪਰਿੰਦਿਆਂ ਨੂੰ ਆ ਅੰਮ੍ਰਿਤਸਰ ਕਮੇਟੀ ਦੀਆਂ ਮੋਹਰਾਂ। ਤੇ ਅੱਜ 1 to 1 ਮੁਕਾਬਲੇ ਵੀ ਗਏ ਆ ਉਸਤਾਦ ਜੀ ਉਹਨਾਂ ਦੇ। ਠੀਕ ਹੈ ਜੀ, ਅੰਗੂਠੇ ਲੱਗ ਰਹੇ ਆ ਜੀ, ਵੇਖ ਲਓ ਜੀ। ਠੀਕ ਹੈ, ਠੀਕ ਹੈ ਜੀ। ਆ ਵੀਰ ਸਾਰੇ ਮੁਨਸਫ ਆਏ ਹੋਏ ਜੋ, ਠੀਕ ਹੈ। ਕੀ ਆ ਤੁਹਾਨੂੰ ਉੱਤੋਂ ਵੀ ਵਿਖਾਉਂਦੇ ਸਾਰਾ ਵਿਊ। ਠੀਕ ਹੈ ਜੀ। ਉਹ ਜੀ ਅੱਗੋਂ ਆਹ ਕਬੂਤਰ ਜੋ ਮਾਦੀ ਹੈਗੀ ਜੀ, ਟੈਡੀ ਮਾਦੀ ਉਸਤਾਦ ਜੀ ਉਹਨਾਂ ਦੀ।
ਮਾਦੀ।
ਠੀਕ ਹੈ ਜੀ।
ਠੀਕ।
ਤੇ ਰੰਗ ਮੋਹਰਾਂ ਪਹਿਲੀਆਂ ਲੱਗੀਆਂ ਜੀ ਇਹਨੂੰ। ਠੀਕ ਹੈ ਜੀ, ਆਹ ਮਾਦੀ ਜੋ। ਆਹ ਲੱਗਣ ਦੇ ਭਾਈ ਅੰਗੂਠੇ, ਸ਼ੈਂਪਾਂ ਮੋਹਰਾਂ ਸਾਰੀਆਂ। ਕੀ ਜੀ, ਆਲ ਅੰਮ੍ਰਿਤਸਰ ਦਾ ਵਧੀਆ ਵਧੀਆ ਸ਼ੌਂਕ ਹੋਵੇ ਜੀ ਅੱਜ। ਠੀਕ ਹੈ ਜੀ, ਸਾਰਿਆਂ ਦੇ ਪਰਿੰਦੇ ਵਧੀਆ ਉੱਡ ਕੇ ਘਰੇ ਬਹਿਣ। ਠੀਕ ਜਨਾਬ। ਹਾਂਜੀ ਜੀ, ਆਹ ਸਾਰਾ ਛੱਤ ਦਾ ਵਿਊ ਹੈਗਾ। ਬੋਬੀ ਉਸਤਾਦ ਜੀ ਹੁਣੀ ਸੂਰ ਮੰਡੀ ਵਾਲੇ, ਬੜੇ ਮਾਣਯੋਗ ਸਤਿਕਾਰਯੋਗ ਸਾਡੇ ਵੱਡੇ ਉਸਤਾਦ ਜੀ। ਆਹ ਸੈਟਅਪ ਹੈਗਾ ਜੋ ਉਸਤਾਦ ਜੀ ਹੁਣਾਂ ਦਾ। ਠੀਕ ਹੈ ਜੀ। ਤੇ ਅੱਜ ਸਾਡੀ ਇੱਧਰ ਡਿਊਟੀ ਜਿਹੜੀ ਆ ਵੀ ਚਲੋ ਅੱਜ ਤੁਹਾਨੂੰ ਅੱਜ ਬੋਬੀ ਉਸਤਾਦ ਜੀ ਹੁਣੀ ਸੂਰ ਮੰਡੀ ਵਾਲੇ ਇਹਨਾਂ ਦੀ ਛੱਤ ਦਾ ਜਿਹੜਾ ਸ਼ੌਂਕ ਕਰਾ ਦਈਏ। ਆਹ ਛੇ ਪਰਿੰਦੇ ਜੀ ਉਸਤਾਦ ਜੀ ਹੁਣਾਂ ਦੇ, ਵੇਖ ਲਓ ਭਾਈ। ਠੀਕ ਹੈ ਜੀ। ਆ ਲਓ ਜੀ, 1, 2, 3 ਆ ਪਰਿੰਦੇ। ਠੀਕ ਹੈ ਜੀ। ਆਹ ਛੇ ਪਰਿੰਦੇ ਜੋ, ਬਹੁਤ ਸੋਹਣਾ ਸੈਟਅਪ ਉਸਤਾਦ ਜੀ ਨੇ ਬਣਾਇਆ, ਵੇਖੋ ਸਲਾਈਡਿੰਗ ਚੱਲਦੀ। ਠੀਕ ਹੈ। ਬਾਕੀ ਇਹ ਮੁਨਸਫ ਵੀਰ ਹੋਣੀ ਥੱਲੇ ਬੈਠੇ ਹੋਏ ਆ ਸਾਰੇ ਮੇਰੇ ਭਰਾ, ਇਹਨਾਂ ਨਾਲ ਵੀ ਤੁਹਾਡੀ ਗੱਲਬਾਤ ਜਿਹੜੀ ਆਪਾਂ ਕਰਾਵਾਂਗੇ। ਠੀਕ ਹੈ ਜੀ। ਆਹ ਉਧਰ ਆਪਣੇ ਉਸਤਾਦ ਹੋਣੀ ਵੀ ਸਾਰੇ ਆਏ ਹੋਏ ਆ। ਠੀਕ ਆ। ਤੇ ਬਾਕੀ ਬੋਬੀ ਉਸਤਾਦ ਹੋਣਾਂ ਨਾਲ ਵੀ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਕੀ ਹਾਲ ਚਾਲ ਜੋ? ਵਧੀਆ। ਕਿੱਦਾਂ ਉਸਤਾਦ ਜੀ, ਫਿਰ ਅੱਜ ਥੋੜੀ ਠੰਡੀ ਠੰਡੀ ਹਵਾ ਚੱਲ ਰਹੀ ਆ, ਮੱਠੀ ਮੱਠੀ।
ਇਹ ਤਾਂ ਮਹਾਰਾਜ ਦੀ ਕਿਰਪਾ, ਸਾਰੇ ਦੇਣ ਹੈਗੀ ਜੀ, ਭਾਵੇਂ ਠੰਡੀ ਹੋਵੇ ਚਾਹੇ ਗਰਮ ਹੋਵੇ।
ਹਾਂ, ਪਰ ਲਹਿੰਦੇ ਪੰਜਾਬ ਦੇ ਵਿੱਚ ਮੌਸਮ ਹਵਾ ਨਾਲ ਕਾਫੀ ਖਰਾਬ ਹੋਇਆ।
ਹਾਂਜੀ, ਹਾਂਜੀ।
ਤੇ ਪਰਿੰਦੇ ਉਧਰ ਵੀ ਡਿਸਟਰਬ ਕਾਫੀ ਹੋਏ ਆ।
ਉਹ ਤਾਂ ਗਰਮੀ ਹੈ, ਗਰਮੀ ਦੇ ਵਜ੍ਹਾ ਨਾਲ ਤਾਂ ਹੋਣਾ ਹੀ।
ਹਾਂਜੀ, ਇੱਕ ਲੱਸ ਪੈ ਜਾਂਦੀ ਆ ਤੇ ਇੱਕ ਉੱਤੋਂ ਹਨਾ, ਕੱਲ ਨਾਮਵਰ ਜਿਹੜੀ ਮਾਦੀ ਆ ਨਾ, ਨਾਮਵਰ ਮਾਦੀ ਜਿਹਨੂੰ ਕਹਿੰਦੇ, ਨਾਮਵਰ ਮਾਦੀ, ਉਹ ਕੱਲ ਨਹੀਂ ਬੈਠੀ, ਚਿੜੀ ਮਾਦੀ, ਜਿਹੜੀ ਕਿ ਆਪਣੇ ਮਿੱਠੂ ਲਾਲੀ, ਹਸਨ ਲਾਲੀ ਹੁਣਾਂ ਦੀ ਬੜੀ ਮਸ਼ਹੂਰ ਮਾਦੀ ਸੀ ਚਿੜੀ, ਉਹ ਨਹੀਂ ਕੱਲ ਬੈਠੀ। ਤੇ ਉਹਦੇ ਉੱਤੇ ਕਈਆਂ ਨੇ 20,000 ਇਨਾਮ ਰੱਖਿਆ, ਕਈਆਂ ਨੇ 50,000, ਕਈਆਂ ਨੇ ਲੱਖ।
ਨਹੀਂ ਬੈਠਾ ਕਬੂਤਰ, ਆ ਕੇ ਫਿਰ ਚਲ ਗਿਆ ਵਾਪਸ।
ਵਾਪਸ ਚਲ ਗਿਆ। ਪਰ ਵੈਸੇ ਉਸਤਾਦ ਜੀ, ਆਪਣੀ ਕਬੂਤਰਬਾਜੀ ਜਿਹੜੀ ਆ ਉਹ ਟੱਕਰ ਦੇ ਰਹੀ ਨਾ ਇਸ ਟਾਈਮ ਲਹਿੰਦੇ ਪੰਜਾਬ ਨੂੰ, ਪੂਰੀ ਟੱਕਰ ਦੇ ਰਹੀ ਨਾ, ਸ਼ਾਮ ਸ਼ਾਮ ਦੀਆਂ ਪਰਵਾਜ਼ਾਂ ਆਉਂਦੀਆਂ ਨਾ, ਹਨਾ। ਤੁਹਾਡੇ ਵੀ ਬਹੁਤ ਸੋਹਣੇ ਉਧਰ 3 ਵੱਜ ਕੇ ਕੁਛ ਮਿੰਟ ਤੇ ਬੈਠੇ ਆ ਪਰਿੰਦੇ, ਹਨਾ। ਤੇ ਬਿਲਕੁਲ ਜੀ, ਆ ਵੇਖ ਲਓ ਸਾਰਾ ਵਿਊ। ਬਾਕੀ ਪੱਲੇ ਮਾਰਦੇ ਦੀ ਵੀਡੀਓ ਵੀ ਜਿਹੜੀ ਆ ਤੁਹਾਡੇ ਤੱਕ ਆਪਾਂ ਪੂਰੀ ਪਹੁੰਚਾਵਾਂਗੇ ਅੱਜ। ਤੇ ਜਿੱਦਾਂ ਕਿ ਸਾਈ ਤੁਹਾਡੇ ਮਤਲਬ ਚਾਰ ਪੰਜ ਐਤਵਾਰ ਸ਼ੌਂਕ ਹੈਗੇ ਆ, ਹਨਾ, ਅੱਜ ਤੀਸਰਾ ਐਤਵਾਰ ਆ, ਠੀਕ ਹੈ ਜੀ। ਤੇ ਅੱਜ ਸਾਈ ਮਤਲਬ 1 ਟੂ 1 ਹੈ ਕਿ ਕੋਈ ਕੱਪ 'ਚ ਵੀ ਐਂਟਰੀ ਅੱਜ?
ਕੱਪ ਹੈਗਾ।
ਕੱਪ ਹੈਗੇ? ਅੱਛਾ ਜੀ, ਇਹ ਕਿੰਨੀਆਂ ਛੱਤਾਂ ਜੋ ਐਸ ਕੱਪ ਦੇ ਵਿੱਚ ਜਿਹੜਾ ਅੱਜ ਕੱਪ ਉੱਡ ਰਿਹਾ ਜੋ?
ਪ੍ਰਿੰਸ ਵੀ ਕਰਦਾ। ਕਿੰਨੀ ਛੱਤਾਂ ਅੱਜ ਆਪਣੇ ਅੱਜ ਕੱਪ ਦੇ?
14।
14 ਛੱਤਾਂ।
ਲੋ ਜੀ, ਇਹ ਜਿਹੜੇ ਆਪਣਾ ਉਦਣ ਅਨਾਉਂਸਮੈਂਟ ਕੀਤਾ ਸੀ ਨਾ ਆਪਣਾ ਫ੍ਰੀ ਐਂਟਰੀ, ਠੀਕ ਹੈ ਜੀ, ਤੇ ਆਪਣਾ ਲੁਧਿਆਣੇ ਵਾਲੇ ਜਿਹੜੇ ਉਸਤਾਦ ਜੀ ਸੀ, ਜਿੰਦੀ ਉਸਤਾਦ ਜੀ ਹੁਣੀ ਲੁਧਿਆਣੇ ਵਾਲੇ, ਤੇ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਵਾ ਉਹ ਬਾਵੇ ਉਸਤਾਦ ਜੀ ਹੁਣਾਂ ਨੇ ਤੇ ਉਪਕਾਰ ਉਸਤਾਦ ਜੀ ਹੁਣਾਂ ਨੇ ਉਦਣ ਆਪਣੇ ਪ੍ਰਿੰਸ ਗੰਗਾ ਬਿਲਡਿੰਗ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ ਕੱਪ ਦੀ, ਤੇ ਉਹਦੇ ਵਿੱਚ ਜਿਹੜੀਆਂ ਛੱਤਾਂ ਉਹਨਾਂ ਨੇ ਕਿਹਾ ਸੀ ਕਿ ਗਵਾਲ ਮੰਡੀ ਦੀਆਂ ਛੱਤਾਂ ਅਸੀਂ ਜਿਹੜੀਆਂ ਵਾ ਉਹ ਲਵਾਂਗੇ, ਉਹ ਤੋਂ ਲਹਿਦਾ ਸਾਡੀ ਕੋਈ ਪਾਰਟੀ ਦੀ ਛੱਤ ਹੋਵੇ ਸ਼ਹਿਰ 'ਚ ਤੇ ਅਸੀਂ ਜਿੱਥੋਂ ਮਰਜ਼ੀ ਲੈ ਸਕਦੇ ਹਾਂ, ਸਿਰਫ ਕੱਲੀ ਪਾਰਟੀ ਦੀ, ਠੀਕ ਹੈ ਜੀ। ਤੇ ਉਸ ਸ਼ੀਲਡ ਦੇ ਵਿੱਚ ਜਿਹੜੀ ਆ ਬੋਬੀ ਉਸਤਾਦ ਜੀ ਹੁਣਾਂ ਦੀ ਵੀ ਛੱਤ ਜਿਹੜੀ ਅੱਜ ਹੈਗੀ ਆ। ਬਾਕੀ ਤੁਹਾਨੂੰ ਅੱਜ ਸ਼ੌਂਕ ਵਿਖਾਵਾਂਗੇ, ਠੀਕ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਵਧੀਆ ਵਧੀਆ ਸਭ ਦੇ ਪਰਿੰਦੇ ਉੱਡ ਕੇ ਬਹਿਣ ਜੀ, ਸਾਡੀਆਂ ਇਹੋ ਦੁਆਵਾਂ ਵਾ। ਬਾਕੀ ਹਾਰ ਜਿੱਤ ਜਿਹੜੀ ਆ ਉਹ ਨਸੀਬਾਂ ਦੀ ਹੈਗੀ ਆ, ਬਾਕੀ ਪਰਿੰਦੇ ਵਧੀਆ ਉੱਡ ਕੇ ਬਹਿਣੇ ਚਾਹੀਦੇ ਆ ਜੀ ਸਾਰਿਆਂ ਦੇ। ਇਸ ਉਸਤਾਦ ਜੀ ਹੁਣਾਂ ਦਾ ਇੱਧਰ ਵਿਊ ਵੀ ਬਹੁਤ ਸੋਹਣਾ ਹੈਗਾ ਜੀ, ਸਾਰਾ ਵਿਊ ਸ਼ਿਊ ਬਿਲਕੁਲ ਥੱਲੇ ਹਾਈਵੇ ਰੋਡ। ਜਿਹਨੇ ਕਿਸੇ ਨੇ ਆਉਣਾ ਹੋਵੇ ਭਾਈ ਬੋਬੀ ਉਸਤਾਦ ਜੀ ਹੁਣਾਂ ਕੋਲ ਤੁਸੀਂ ਆ ਸਕਦੇ ਜੋ, ਠੀਕ ਹੈ ਜੀ। ਆਹ ਜਿਹੜੀ ਆ, ਆਹ ਚੁਰਾਹਾ ਹੈਗਾ ਜੋ ਮੇਨ, ਠੀਕ ਹੈ ਜਨਾਬ। ਇਹ ਚੁਰਾਹੇ ਤੋਂ ਜਿਹੜੀ ਪਰਾਂ ਨੂੰ ਸੜਕ ਜਾਂਦੀ ਆ, ਸਿੱਧੀ ਰਾਮ ਤੀਰਥ ਰੋਡ ਨੂੰ ਨਿਕਲ ਜਾਂਦੀ ਇੱਧਰ ਅੱਗੇ ਲੋਪੋਕੇ ਚੋਗਾਵਾਂ ਸਿੱਧਾ ਬਾਰਡਰ, ਠੀਕ ਹੈ ਜੀ। ਇੱਧਰ ਨੂੰ ਜਾਓ, ਇੱਧਰ ਨੂੰ ਛੇਹਰਟਾ ਸਿੱਧਾ ਰੋਡ, ਅੱਗੋਂ ਫਿਰ ਸਿੱਧਾ ਅੱਗੇ ਬਾਰਡਰ ਖਾਸਾ, ਠੀਕ ਹੈ ਜੀ। ਗਾਂਹ ਦੀ ਗਾਂਹ ਪਿੰਡਾਂ 'ਚ ਇੱਧਰ ਨੂੰ ਤੁਰ ਜਾਓ ਐਨੂੰ, ਇੱਧਰ ਸਾਰਾ ਅਜਨਾਲਾ, ਡੇਰਾ ਬਾਬਾ ਨਾਨਕ, ਠੀਕ ਹੈ ਜੀ, ਸਾਰੀ ਇੱਧਰ ਨੂੰ। ਤੇ ਆਹ ਸਾਰਾ ਇੱਧਰ ਭਾਈ ਆਲ ਅੰਮ੍ਰਿਤਸਰ ਸ਼ਹਿਰ ਹੈਗਾ ਜੋ, ਠੀਕ ਹੈ ਜੀ। ਤੇ ਹਵਾ ਵੇਖ ਲਓ ਕਿੱਡੀ ਤੇਜ਼ ਆ। ਤੁਸੀਂ ਤੁਹਾਨੂੰ ਇੱਕ ਚੀਜ਼ ਵਿਖਾਉਣਾ, ਵੇਖੋ ਜੀ, ਆਹ ਟਾਵਰ ਦੇ ਨਾਲ ਪਤੰਗ ਅੜੀ ਆ ਤੇ ਵੇਖੋ ਕਿੱਦਾਂ ਹਵਾ ਦੇ ਵਿੱਚ ਝੂਲਣ ਡਈ ਉਹ, ਠੀਕ ਹੈ ਜੀ। ਕਿਉਂਕਿ ਹਵਾ ਬੜਾ ਡਿਸਟਰਬ ਕਰਦੀ ਪਰਿੰਦੇ ਨੂੰ, ਡਬਲ ਜ਼ੋਰ ਹੋ ਜਾਂਦਾ ਜੀ ਕਬੂਤਰ ਦਾ ਜਦੋਂ ਹਵਾ ਵੱਜਦੀ ਆ, ਠੀਕ ਹੈ ਜੀ। ਤੇ ਕਈ ਪਰਿੰਦੇ ਗੁੰਮੇ ਦੇ ਹੁੰਦੇ ਆ, ਕਲੱਚ ਕਰਦੇ ਅਸਮਾਨ ਚੱਲ ਜਾਂਦੇ ਆ। ਬਾਕੀ ਕਈ ਜਿਹੜੇ ਥੱਲੜੇ ਹੁੰਦੇ ਆ, ਉਹਨਾਂ ਨੂੰ ਥੋੜ੍ਹੀ ਔਖਿਆਈ ਹੁੰਦੀ ਆ। ਬਾਕੀ ਵੇਖੋ ਜੀ, ਤੁਹਾਨੂੰ ਬਾਕੀ ਜਿਉਂ ਜਿਉਂ ਪਰਿੰਦੇ ਆਈ ਜਾਣਗੇ, ਤਿਉਂ ਤਿਉਂ ਤੁਹਾਨੂੰ ਜਿਹੜਾ ਸ਼ੌਂਕ ਜਿਹੜਾ ਪੂਰਾ ਵਿਖਾਈ ਜਾਵਾਂਗੇ ਆਪਾਂ, ਠੀਕ ਹੈ ਜੀ। ਹਾਂਜੀ ਜੀ, ਆਹ ਛੇ ਕਬੂਤਰ ਹੈਗੇ ਆ ਬੋਬੀ ਉਸਤਾਦ ਜੀ ਹੁਣਾਂ ਦੇ, ਠੀਕ ਹੈ, ਜਿਹੜੇ ਅੱਜ ਉੱਡਣਗੇ। ਤੇ ਜਨਾਬ ਇਹ ਕੱਪ 'ਚ ਵੀ ਐਂਟਰੀ ਆ ਤੇ 1 ਟੂ 1 ਵੀ ਹੈਗੇ ਆ। ਲਓ ਜੀ, ਲੱਗੀ ਹੈ ਝੰਡੀ ਵੱਜਣ, ਅੱਗੇ ਕਬੂਤਰ ਬਾਹਰ ਨਿਕਲਣ ਆ ਗਏ, ਠੀਕ ਹੈ ਜੀ। ਲੋ ਕਿੱਡਾ ਵਧੀਆ ਸੈਟਅਪ ਆ। ਇਹ ਕਬੂਤਰ ਗਏ ਬਾਹਰ ਸਿੱਧਾ ਹੀ। ਉਹ ਭਾਈ ਝੰਡੀ ਵੱਜ ਗਈ। ਬੋਬੀ ਉਸਤਾਦ ਜੀ ਸੂਰ ਮੰਡੀ, ਉਸਤਾਦ ਜੀ ਹੁਣਾਂ ਦੀ ਛੱਤ ਤੇ, ਠੀਕ ਹੈ ਜੀ। ਤਿੰਨ ਆਏ ਜਦੇ ਤਿੰਨ ਹੀ ਆਏ, ਛੇ ਪਰਿੰਦੇ ਉੱਡ ਚੁੱਕੇ ਜੋ। ਹਵਾ ਬਹੁਤ ਤੇਜ਼ ਹੈਗੀ ਅੱਜ ਭਾਈ। ਹਵਾ ਜ਼ੋਰ ਕਰਾਏਗੀ ਕਬੂਤਰਾਂ ਦਾ ਅੱਜ।
ਤਿੰਨ ਆ ਜਾਓ ਤੇ ਤਿੰਨ ਹੀ ਆ ਜਾਓ, ਛੇ ਕਬੂਤਰ ਇਕੱਠੇ ਉਸਤਾਦ। ਠੀਕ ਹੈ। ਤਕੜੀ ਆ ਜਾਓ। ਲਓ ਜੀ, ਬੋਬੀ ਉਸਤਾਦ ਜੀ ਸੂਰ ਮੰਡੀ ਛੱਤ ਤੋਂ ਪੱਲਾ। ਬਾਕੀ ਬੈਸਟ ਆਫ ਲੱਕ ਜੀ, ਜਿੰਨੇ ਵੀ ਅੱਜ ਉੱਡੇ ਆ ਆਲ ਅੰਮ੍ਰਿਤਸਰ ਦੇ, ਛੱਤਾਂ ਉੱਡੀਆਂ ਆਲ ਅੰਮ੍ਰਿਤਸਰ ਦੀਆਂ। ਠੀਕ ਹੈ ਜੀ, ਇੱਕ ਆਹ ਸਾਹਮਣੇ ਛੱਤ ਆ। ਠੀਕ ਹੈ ਜੀ। ਤੇ ਅੱਜ ਜਿਹੜੀ ਸ਼ੀਲਡ ਹੈਗੀ ਆ ਨਾ, ਜਿੰਦੀ ਉਸਤਾਦ ਜੀ ਹੁਣੀ ਲੁਧਿਆਣੇ ਵਾਲੇ ਤੇ ਪ੍ਰਿੰਸ ਗੰਗਾ ਬਿਲਡਿੰਗ ਬਾਵੇ ਉਸਤਾਦ ਜੀ ਹੁਣੀ ਜਿਹੜੀ ਕਰਵਾ ਰਹੇ ਆ, ਉਹ ਸ਼ੀਲਡ ਵੀ ਅੱਜ ਇੱਧਰ ਗਵਾਲ ਮੰਡੀ ਉੱਡੀ ਆ ਜੀ। ਠੀਕ ਹੈ ਜੀ, ਤੇ ਉਹ ਸ਼ੀਲਡ ਦੀ ਵੀ ਅਪਡੇਟ ਸਾਰੇ ਭਰਾਵਾਂ ਤੱਕ ਆਪਾਂ ਪਹੁੰਚਾਵਾਂਗੇ। ਠੀਕ ਹੈ ਜੀ। ਬਾਕੀ kawarbatthpigeon ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਤੁਹਾਡੇ ਕਰਕੇ ਵੀਡੀਓ ਬਣਾਈ ਦੀ ਆ, ਜ਼ਰੂਰ ਸਪੋਰਟ ਕਰਿਓ। ਤੁਹਾਨੂੰ ਅੱਜ ਵਧੀਆ ਸ਼ੌਂਕ ਵਿਖਾਵਾਂਗੇ ਜੀ। ਵੱਧ ਤੋਂ ਵੱਧ ਛੱਤਾਂ ਜਿਹੜੀਆਂ ਵਾ ਉਹ ਕਵਰਿੰਗ ਕਰਾਂਗੇ ਆਪਾਂ। ਠੀਕ ਹੈ ਜੀ। ਜੀ ਆ ਜਨਕੇ ਉਸਤਾਦ ਹੁਣਾਂ ਦੀ ਛੱਤ ਜੇ, ਉੱਤੋਂ ਵੀ ਕਬੂਤਰ ਉੱਡੇ ਹੋਏ ਆ ਅੱਜ। ਠੀਕ ਹੈ ਜੀ। ਆਹ ਲਓ ਭਾਈ, ਆ ਜਾਓ। ਠੀਕ ਹੈ। ਜਨਕੇ ਉਸਤਾਦ ਜੀ ਹੁਣਾਂ ਦੇ ਵੀ ਕਬੂਤਰ ਜਿਹੜੇ ਆ ਉੱਡੇ ਹੋਏ ਆ। ਆਹ ਕਬੂਤਰ ਜੀ ਉਹਨਾਂ ਦੇ ਆ ਜਾਣ ਡੇ। ਠੀਕ ਹੈ ਜੀ। ਬੜਾ ਜ਼ੂਮ ਕੀਤਾ ਜੋ ਤੇ ਫੇਰ ਕਵਰਿੰਗ ਹੋਣ ਡਈ ਕਬੂਤਰਾਂ ਦੀ। ਬਾਕੀ ਬੋਬੀ ਉਸਤਾਦ ਜੀ ਹੁਣਾਂ ਦੇ ਆਹ ਕਬੂਤਰ ਹੈਗੇ ਆ, ਆ ਜਾਣ ਡੇ ਆ ਬਾਈ। ਠੀਕ ਹੈ। ਬਾਕੀ ਵੱਧ ਤੋਂ ਵੱਧ ਛੱਤਾਂ ਦਾ ਤੁਹਾਨੂੰ ਅੱਜ ਸ਼ੌਂਕ ਕਰਾਵਾਂਗੇ। kawarbatthpigeon ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਠੀਕ ਹੈ ਜੀ। ਆਹ ਵਿਊ ਸ਼ਿਊ ਜੋ ਥੱਲੇ, ਠੀਕ ਹੈ। ਆਹ ਜਾਲ ਸ਼ਾਲ ਜੋ ਉਸਤਾਦ ਜੀ ਹੁਣਾਂ ਦਾ। ਧੰਨਵਾਦ ਸਾਰੇ ਵੀਰਾਂ ਦਾ ਜੀ।